ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਪਹੁੰਚ ਗਏ ਅਬੋਹਰ ਕਿੰਨੂ ਮੰਡੀ ਦੀ ਜਾਣਕਾਰੀ ਲੈ ਕੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਤੱਕ ਆਪਣੀ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਹਰ ਰੋਜ਼ ਜਿਹੜੇ ਅਬੋਹਰ ਕਿੰਨੂ ਮੰਡੀ ਦੇ ਭਾਅ ਪਾਉਣੇ ਆ ਤੇ ਅਬੋਹਰ ਕਿੰਨੂ ਮੰਡੀ ਤੋਂ ਹੀ ਬਾਕੀ ਮੰਡੀਆਂ ਦੇ ਜਿਹੜੇ ਭਾਅ ਉਹ ਬਣਦੇ ਆ। ਤਾਂ ਅੱਜ 20 ਫਰਵਰੀ 2024 ਦਿਨ ਮੰਗਲਵਾਰ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਅਬੋਹਰ ਦੇ ਵਿੱਚ ਅੱਜ ਕਿੰਨੂ ਹੈ ਜਿਹੜਾ ਉਹ ਕੀ ਭਾਅ ਵਿਕਿਆ। ਮੌਸਮ ਨੂੰ ਵੇਖ ਕੇ ਜੇਕਰ ਗੱਲ ਕਰੀਏ ਤਾਂ ਮੌਸਮ ਹੈ ਜਿਹੜਾ ਪਿਛਲੇ 2 ਦਿਨਾਂ ਤੋਂ, ਕੱਲ੍ਹ ਤੋਂ ਜਿਹੜਾ ਠੰਡਾ ਚੱਲ ਰਿਹਾ ਤੇ ਅੱਜ ਵੀ ਜਿਹੜੀ ਬੱਦਲਵਾਈ ਹੈ ਉਹ ਬਣੀ ਰਹੀ, ਜਿਸ ਕਰਕੇ ਰੇਟ ਹੈ ਜਿਹੜਾ ਅੱਜ ਮੰਡੀ ਦੇ ਵਿੱਚ ਤੇਜ਼ੀ ਨਹੀਂ ਫੜ ਸਕਿਆ। ਤੇ ਅੱਜ ਅਬੋਹਰ ਕਿੰਨੂ ਮੰਡੀ ਦੇ ਵਿੱਚ ਜਿਹੜਾ ਕਿੰਨੂ ਹੈ ਉਹ ਉੱਚਾ 13 ਰੁਪਏ ਕਿਲੋ ਦੇ ਹਿਸਾਬ ਨਾਲ ਵਿਕਿਆ ਤੇ ਆਮ ਭਾਅ ਜਿਹੜਾ ਉਹ 10 ਤੋਂ 12 ਰੁਪਏ ਤੱਕ ਰਿਹਾ। ਛੋਟਾ ਜਿਹੜਾ ਮਾਲ ਹੈ ਉਹ 6-7 ਰੁਪਏ, 8 ਰੁਪਏ ਤੱਕ ਅਬੋਹਰ ਕਿੰਨੂ ਮੰਡੀ ਦੇ ਵਿੱਚ ਅੱਜ ਵਿਕਿਆ। ਜਿਹੜੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਇਹ 20 ਫਰਵਰੀ 2024 ਦਿਨ ਮੰਗਲਵਾਰ ਦੇ ਭਾਅ ਵੀਰੋ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਜਿਹੜੇ ਜਿਹੜੇ ਵੀ ਵੀਰ ਵੀਡੀਓ ਨੂੰ ਵੇਖਣ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਇਹ ਕਮੈਂਟ ਕਰਕੇ ਜ਼ਰੂਰ ਜਾਣਕਾਰੀ ਦਿਓ ਕਿ ਤੁਹਾਡੇ ਪਿੰਡ ਦੇ ਵਿੱਚ ਸੌਦੇ ਆ ਜਿਹੜੇ ਕਿੰਨੂਆਂ ਦੇ, ਉਹ ਬਾਗ ਉਹ ਕੀ ਰੇਟ ਹੋ ਰਹੇ ਆ। ਤਾਂ ਉਧਰ ਪੰਜਾਬ ਐਗਰੋ ਵੱਲੋਂ ਜਿਹੜਾ ਮਿਡ ਡੇ ਮੀਲ ਲਈ ਹੈ ਕਿੰਨੂ ਦੀ ਖਰੀਦ ਹੈ ਉਹ ਕੀਤੀ ਜਾ ਰਹੀ ਹੈ। 15 ਰੁਪਏ ਦੇ ਹਿਸਾਬ ਨਾਲ ਉਹਨਾਂ ਵੱਲੋਂ ਕਿੰਨੂ ਖਰੀਦਿਆ ਜਾ ਰਿਹਾ ਹੈ। ਕਿਸਾਨ ਖੇਤਾਂ ਦੇ ਵਿੱਚੋਂ ਕਿੰਨੂ ਤੋੜ ਕੇ ਪੰਜਾਬ ਐਗਰੋ ਦੇ ਜੂਸ ਫੈਕਟਰੀ ਜਿਹੜੀ ਆਲਮਗੜ੍ਹ ਬਣੀ ਹੋਈ ਆ, ਉੱਥੇ ਲਿਆ ਕੇ ਜਿਹੜਾ ਉਹਨਾਂ ਨੂੰ ਦਿੰਦਾ। ਤਾਂ 15 ਰੁਪਏ ਕਿਲੋ ਦੇ ਹਿਸਾਬ ਨਾਲ ਜਿਹੜਾ ਪੰਜਾਬ ਐਗਰੋ ਵੱਲੋਂ ਖਰੀਦ ਹੈ ਕਿੰਨੂ ਦੀ ਕੀਤੀ ਜਾ ਰਹੀ ਹੈ। ਮਿਡ ਡੇ ਮੀਲ ਤਹਿਤ ਜਿਹੜਾ ਪੰਜਾਬ ਦੇ ਵੱਖ-ਵੱਖ ਸਕੂਲਾਂ ਵਿੱਚ, ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਿੰਨੂ ਹੈ ਭੇਜਿਆ ਜਾ ਰਿਹਾ ਹੈ। ਸੋਮਵਾਰ ਤੇ ਮੰਗਲਵਾਰ ਜਿਹੜਾ ਕਿੰਨੂ ਹੈ ਉਹ ਜ਼ਿਲ੍ਹਿਆਂ ਦੇ ਵਿੱਚ ਭੇਜ ਦਿੱਤਾ ਜਾਂਦਾ ਪੰਜਾਬ ਐਗਰੋ ਵੱਲੋਂ। ਤਾਂ ਅਬੋਹਰ ਕਿੰਨੂ ਮੰਡੀ ਦੇ ਵਿੱਚ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਥੇ ਅੱਜ ਜਿਹੜਾ ਭਾਅ 13 ਰੁਪਏ ਉੱਚਾ ਰਿਹਾ, 10 ਤੋਂ 12 ਰੁਪਏ ਜਿਹੜਾ ਆਮ ਭਾਅ ਮੰਡੀ ਦੇ ਵਿੱਚ ਕਿੰਨੂ ਹੈ ਉਹ ਵਿਕਿਆ ਵੀਰੋ। ਤਾਂ ਜਿਹੜੇ ਜਿਹੜੇ ਵੀ ਵੀਰ ਜੁੜਨ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਤੇ ਇੱਕ ਕਮੈਂਟ ਕਰਕੇ ਜਾਣਕਾਰੀ ਜ਼ਰੂਰ ਦਿਓ ਕਿ ਤੁਹਾਡੇ ਪਿੰਡਾਂ ਦੇ ਵਿੱਚ ਬਾਗਾਂ ਦੇ ਜਿਹੜੇ ਸੌਦੇ ਆ ਜਾਂ ਕਿੰਨੂ ਹੈ ਉਹ ਜਿਨ੍ਹਾਂ ਦੇ ਵੀ ਰਹਿੰਦੇ ਆ, ਉਹ ਕੀ ਭਾਅ ਜਿਹੜੇ ਸੌਦੇ ਹੋ ਰਹੇ ਆ। ਤਾਂ ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਦੀਆਂ ਵਿਖਾ ਰਹੇ ਹਾਂ ਵੀਰੋ। ਮੰਡੀ ਦੇ ਵਿੱਚ ਜਿਹੜਾ ਅੱਜ ਭਾਅ 13 ਰੁਪਏ ਰਿਹਾ, ਕਿਉਂਕਿ ਮੌਸਮ ਦੀ ਜਿਹੜੀ ਮਾਰ ਹੈ, ਕਈ ਥਾਵਾਂ 'ਤੇ ਮੀਂਹ ਜਾਂ ਗੜੇਮਾਰੀ ਹੈ। ਤਾਂ ਅਬੋਹਰ ਦੇ ਵਿੱਚ ਵੀ ਅੱਜ ਜਿਹੜੀ ਬੱਦਲਵਾਈ ਹੈ ਸਾਰਾ ਦਿਨ ਬਣੀ ਰਹੀ ਹੈ। ਮੌਸਮ ਜਿਹੜਾ ਠੰਡਾ ਹੋਣ ਕਰਕੇ ਕਿਤੇ ਨਾ ਕਿਤੇ ਜਿਹੜਾ ਰੇਟ 'ਤੇ ਅਸਰ ਹੈ ਉਹ ਪੈ ਰਿਹਾ। ਤਾਂ ਕਈ ਦਿਨ, 3-4 ਦਿਨ ਕਰੀਬ 15 ਰੁਪਏ ਵੀ ਜਿਹੜਾ ਮੰਡੀ ਦੇ ਵਿੱਚ ਕਿੰਨੂ ਵਿਕ ਗਿਆ ਸੀ। ਤਾਂ ਆਸ ਇੱਕ ਕਿਸਾਨਾਂ ਨੂੰ ਜਗੀ ਹੋਈ ਹੈ ਕਿ 20 ਫਰਵਰੀ ਅੱਜ ਹੋ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿੰਨੂ ਦੇ ਭਾਅ ਦੇ ਵਿੱਚ ਤੇਜ਼ੀ ਜ਼ਰੂਰ ਆਵੇਗੀ। ਤਾਂ ਇਸੇ ਆਸ ਦੇ ਨਾਲ ਅਸੀਂ ਵੀ ਜਿਹੜੀ ਕਾਮਨਾ ਕਰਦੇ ਹਾਂ ਕਿ ਰੇਟ ਹੈ ਕਿੰਨੂ ਦਾ ਉਹ ਜ਼ਰੂਰ ਵਧੇ ਤੇ ਵੱਧ ਤੋਂ ਵੱਧ ਭਾਅ ਜਿਹੜੇ ਕਿਸਾਨਾਂ ਨੂੰ ਫਸਲਾਂ ਦੇ ਮਿਲਣ, ਖਾਸ ਤੌਰ 'ਤੇ ਕਿੰਨੂ ਵਾਲਿਆਂ ਨੂੰ, ਕਿਉਂਕਿ ਐਤਕੀ ਮਾਲ ਹੈ ਜਿਹੜਾ ਉਹ ਕਾਫੀ ਮਾਤਰਾ ਵਿੱਚ ਸੀ, ਪਰ ਰੇਟ ਹੈ ਜਿਹੜਾ ਕਿੰਨੂ ਦਾ ਉਹ ਨਹੀਂ ਮਿਲ ਸਕਿਆ। ਤਾਂ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਵੀਰ ਜੁੜੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਵੀਰੋ।